ਲਈ ਨਾ ਹੁਣ।
ਉਥੋਂ ਪਿੱਛੋਂ ਰੇੜੀ ਲੱਗੋ, ਰੇੜੀ ਲੱਗੋ, ਰੇੜੀ ਲਾਗੋ ਆਉਣਾ ਹੀ ਆ। ਨਾਲ ਕਿਸੇ ਨੂੰ ਲੈ ਆਉਣਾ ਚਾਹੀਦਾ ਸੀ ਨਾ। ਚਲ ਆ ਜਾ, ਆ ਜਾ, ਆ ਜਾ, ਮੈਂ ਤੈਨੂੰ ਸਮਝਾਉਣਾ ਵਾ ਉੱਥੇ ਤੇ ਤੂੰ ਅੱਗੋਂ ਟਾਲ ਮਟੋਲ।
ਜਾਗਾ। ਬੰਦੇ ਤੇ ਲੱਗੇ ਆ ਹੈਂ।
ਬੰਦੇ ਤੇ ਲੱਗੇ ਆ, ਮੈਂ ਤੈਨੂੰ ਪੈਲੀ 'ਚ ਪਤਾ ਕਿਉਂ ਲਿਆਂਦਾ ਵਾ?
ਕਿਉਂ, ਕੀ
ਪਹਿਲਾਂ ਮੇਰੀ ਗੱਲ ਸੁਣ ਧਿਆਨ ਨਾਲ। ਹੁਣ ਵੇਖ, ਬੰਦੇ ਲੱਗੇ ਆ ਨਾ?
ਆਹੋ।
ਖਾਦਾਂ ਵੀ ਪੈ ਗਈਆਂ, ਪਾਣੀ ਵੀ ਲੱਗਦਾ ਪੈਲੀਆਂ ਨੂੰ ਟਾਈਮ ਸਿਰ।
ਆਹੋ।
ਤੈਨੂੰ ਕੋਈ ਜ਼ਿੰਮੇਵਾਰੀ ਤਾਂ ਨਹੀਂ ਨਾ?
ਨਹੀਂ, ਹੋਇਆ ਕੀ ਆ?
ਹੋਣਾ ਕੁਛ ਨਹੀਂਗਾ, ਹੋਣਾ ਉਦੋਂ ਆ ਜਦੋਂ ਕੱਲ ਨੂੰ ਤੇਰਾ ਵਿਆਹ ਹੋ ਗਿਆ ਤੇ ਫਿਰ ਤੈਨੂੰ ਕੰਮ ਦੀ ਆਦਤ ਪੈਣੀ ਨਹੀਂ ਆ।
ਓ ਯਾਰ, ਕੀਤਾ ਕੀ ਆ ਪਹਿਲਾਂ ਮੈਨੂੰ ਦੱਸੋ।
ਕੀਤਾ ਨਹੀਂ ਕੁਛ ਵੀ ਹੈਗਾ, ਪਰ ਕਰਿਆ ਕਰ। ਉੱਠ ਕੇ ਸਵੇਰੇ ਪਹਿਲਾਂ ਪੈਲੀਆਂ 'ਚ ਫੇਰਾ ਫੂਰਾ ਮਾਰਿਆ ਕਰ।
ਤੂੰ ਨਹੀਂ ਹਟਣਾ। ਚੱਲ ਚੱਲ ਚੱਲ।
ਉੱਠ ਕੇ ਪਹਿਲਾਂ।
ਨਹੀਂ, ਉਹ ਬੋਲ ਲੈ, ਇੱਥੋਂ ਕਟਿੰਗ ਕਰ ਲਾਂਗੇ, ਕੋਈ ਨਹੀਂ। ਚੱਲ ਚੱਲ।
3, 2, 1। ਉੱਠ ਕੇ ਤੇ ਪੈਲੀਆਂ 'ਚ ਫੇਰਾ ਫੂਰਾ ਮਾਰਿਆ ਕਰ।
ਮੇਰਾ ਤਾਂ ਇਰਾਦਾ ਬਾਹਰ ਬੂਰ ਚੱਲ ਜੀਏ।
ਮੇਰਾ ਤਾਂ ਇਰਾਦਾ ਬਾਹਰ ਬੂਰ। 3, 2, 1।
ਮੇਰਾ ਤਾਂ ਇਰਾਦਾ ਬਾਹਰ ਚੱਲ ਜੀਏ।
ਤੇ ਬਾਹਰ ਦੇ ਪੈਸੇ ਪਤਾ ਕਿੰਨੇ ਲੱਗਦੇ ਆ? ਤੇ ਕਿੱਲਾ ਵੇਚੇਂਗਾ ਤੇ ਫੇਰ ਹੀ ਜਾਏਂਗਾ। ਕਰੋ ਕੱਲ ਨੂੰ ਮਿਲਣਾ ਗਿਲਣਾ ਕਿਸੇ ਨੂੰ ਨਹੀਂ। ਚਲੋ ਆ ਪੈਲੀਆਂ ਚੱਲੀਏ। ਕੱਟ ਕੱਟ ਕੱਟ। 1। ਮਾਈਕ ਕਿੱਥੇ ਦੋਵੇਂ?
ਉਹ ਮੰਮੀ ਜੀ, ਇਹ ਕੌਣ ਸੀ?
ਇਹ ਨਾ ਦਲਜਿੰਦਰ ਨੀ ਗੀ?
ਹਾਂਜੀ।
ਉਹਦੀ ਭੈਣ ਵਾ। ਵੇਖਾਂ ਜੋਤ, ਵੇਖ ਲਾ ਲੋਕਾਂ ਦੇ ਨਿਆਣੇ ਝੱਟ ਹੀ ਪੜ੍ਹ ਲਿਖ ਜਾਂਦੇ ਆ।
ਆਹੋ ਕਿ ਉਹਦੇ ਬੱਲੇ ਹੁਣ ਮੈਨੂੰ ਗਾਲਾਂ ਕੱਢੀ ਜਾਓ। ਠੀਕ ਈ।
ਬਹੁਤ ਸਹੀ।
ਆਹੋ ਕਿ।
ਕਹਿਣਾ ਸੀ, ਤੂੰ ਤੇ ਦੱਸ ਵੀ ਤੂੰ ਕੀ ਸੋਚਿਆ ਵਾ ਆਪਣਾ? ਮੈਂ ਬਾਹਰ ਜਾਣਾ ਵਾ। ਉਹ ਬਾਹਰ ਤੈਨੂੰ ਕਿੰਨੇ ਘੱਲਣਾ ਇਹਨੇ ਪੈਸੇ ਲਾ ਕੇ? ਬਾਹਰ ਜੋਗਾ ਤੂੰ ਹੈਗਾ ਵਾ? ਇੱਥੇ ਕੋਈ ਕਰਦਾ ਨਹੀਂਗਾ।
ਨਹੀਂ, ਇਹ ਸਾਰਾ ਕਰੀਏ ਫਿਰ।
ਆਹੋ।
ਚਲੋ ਫਿਰ।
1।
ਜੋਤ, ਵੇਖ ਲਾ ਕੱਲ ਦੀਆਂ ਗੱਲਾਂ ਵਾ।
1।
ਜਾ ਹੁਣ ਹੀ ਉੱਠ ਪਾ, ਕਰ ਲਾ ਕੋਈ ਕੰਮ। ਵਿਹਲਾ ਸਾਰਾ ਦਿਨ ਬੈਠਾ ਰਹਿਣਾ, ਚੰਗਾ ਸਵਾਹ ਲੱਗਣਾ ਵਾ?
2, 1।
ਜੋਤ, ਤੁਸੀਂ ਸਾਰਾ ਟੱਬਰ ਮੈਨੂੰ ਆਂਦੇ ਜੇ ਇਹੀ ਵੀ ਇਹਦਾ ਵਿਆਹ ਹੁਣ ਹੋ ਜਾਂਦਾ ਨਾ, ਇਹਨੂੰ ਨੱਥ ਪੈ ਜਾਂਦੀ। ਚੱਲ ਕੰਮ ਨਾ ਕਰਦਾ, ਘਰ ਤੇ ਬੈਠਾ ਰਹਿੰਦਾ।
ਮੰਮੀ ਜਿਹੜੇ ਜਿਹਨੂੰ, ਮੰਮੀ ਤੁਸੀਂ ਫਿਕਰ ਨਾ ਕਰੋ, ਜਦੋਂ ਇਹਨੇ ਸੁਧਰਨਾ ਹੋਊਗਾ ਨਾ, ਆਪੇ ਸੁਧਰ ਜੂਗਾ।
1।
ਜੋਤ, ਹੁਣ ਲੋਹੜੀਆਂ ਲਾੜੀਆਂ ਕਾਹਦੀਆਂ ਵਾ? ਉਦਾਂ ਹੀ ਤੇਰੇ ਨਾਲ ਸਰਸਰੀ ਗੱਲ ਕਰਨ ਡਈ ਆ।
ਸੱਸਰੀ।
1।
ਬਾਕੀ ਮੰਮੀ, ਸਮੇਂ ਸਮੇਂ ਦੀ ਗੱਲ ਆ, ਜਿੱਦਾਂ ਜਿੱਦਾਂ ਸਮਾਂ ਚੱਲਦਾ ਵਾ, ਉਦਾਂ ਉਦਾਂ ਰਿਵਾਜ ਵੀ ਬਦਲ ਜਾਂਦੇ ਆ।
1।
ਹੁਣ ਵੇਖ ਲਓ ਮੰਮੀ, ਇਹਨਾਂ ਨੂੰ ਮੈਂ ਕਿੰਨੇ ਦਿਨਾਂ ਦਾ ਕਹਿਣ ਡਈ ਆ ਕਿ ਪਿੰਡ ਚੱਲੀਏ ਚੱਲੀਏ, ਕਹਿ ਛੱਡਦੇ ਆ ਰੋਜ਼ ਹੀ, ਪਰ ਜਾਂਦੇ ਹੈ ਨਹੀਂ।
ਪੁੱਤ, ਜਾਣ ਨੂੰ ਤਾਂ ਉਹਦਾ ਵੀ ਜੀ ਕਰਦਾ ਵਾ, ਗੱਲ ਇਹ ਆ ਵੀ ਲੇਬਰ ਮਸਾਂ ਹੀ।
2, 1।
ਆ ਹੁਣ ਮੈਂ ਕਦੋਂ ਦਾ ਕਿਹਾ ਵਾ ਵੀ ਮੇਰੇ ਨਾਲ ਪਿੰਡ ਚੱਲੋ, ਪਿੰਡ ਚੱਲੋ, ਪਰ
ਲੈ ਵੀ ਮੇਰੇ ਮੂੰਹ 'ਚੋਂ ਗੱਲ ਨਿਕਲੀ ਲੋਹੜੀ ਦੀ, ਉਸੇ ਵੇਲੇ ਬੋਚ ਲਈ ਆ। ਠੀਕ ਈ?
2 1।
ਮੇਰੇ ਮੂੰਹ 'ਚੋਂ ਜੇ ਗੱਲ ਨਿਕਲੀ ਆ।
ਆ ਹੁਣ ਜੇ ਟੋਪੀ ਲਾਹੀ ਨਾ ਤੇ ਫੇਰ ਵੇਖ ਲਈਂ, ਲਾਹ ਕੇ ਪਰੇ ਸੁੱਟਦੀ ਆ ਤੇ।
ਪਿਓ ਧੀ ਇੱਥੇ ਬੈਠੇ ਆ ਤੇ ਮੈਂ ਥੱਲੇ ਲੱਭਦੀ ਆਈ ਆ। ਬੜੇ ਹੀ ਬੜੀਆਂ ਗੱਲਾਂ ਜਿਹੀਆਂ ਕਰਨ।
ਕਿਉਂ?
ਮੇਰੇ ਪੇਕੇ ਆਉਂਦੇ ਸੀ, ਬੜੀ ਲੋਹੜੀ ਲਿਆਉਂਦੇ ਸੀ, ਏਦਾਂ ਕਰਦੇ ਸੀ। ਅੱਗੇ ਵੀ ਦੋ ਤਿੰਨ ਵਾਰੀ ਏਦਾਂ ਉਹਨਾਂ ਨੇ ਗੱਲ ਜਿਹਾ।
ਗੱਲ ਜੀ, ਗੱਲ।
ਮੰਮੀ ਬੜੀਆਂ ਗੱਲਾਂ ਜਿਹੀਆਂ ਡੇ ਸੀ ਕਰਨ ਵੀ ਏਦਾਂ ਏਦਾਂ ਹੁੰਦਾ ਵਾ। ਚੱਲੀਏ ਆਪਾਂ ਵੀ ਥੱਲੇ, ਪਾਪਾ ਚੀਜ਼ੀ ਲੈਣ ਗਏ ਆ, ਫਿਰ ਖਾਣੇ ਆ, ਠੀਕ ਆ? ਚਲ ਆ ਚੱਲੀਏ, ਆ ਜਾ ਮੇਰਾ ਪੁੱਤ, ਆਜੋ ਆਜੋ ਆਜੋ।
ਕੱਟ ਲਓ। 2 1। ਓ ਲਵਲੀ, ਗੱਲ ਸੁਣ ਰਿਆ।
ਹਾਂਜੀ।
ਪੈਲੀਆਂ ਚੱਲਿਆ?
ਓਏ ਆਹੋ, ਮੈਂ ਕਿਹਾ ਚੱਲ ਵੇਖ ਕੇ ਆਉਣਾ ਬੰਦੇ ਜਿੱਥੇ ਲੱਗੇ ਆ।
ਕਿੱਥੋਂ ਦਿਨ ਚੜ੍ਹ ਗਿਆ ਵਾ ਅੱਜ?
ਉਹ ਕੋਹ ਨਾ ਪੁੱਛ ਯਾਰ, ਮੰਮੀ ਡਈ ਗੁੱਸੇ ਹੋਣ।
ਇੱਥੇ, ਇੱਥੇ ਉਤਰਨਾ ਹੀ ਪੈਣਾ।
ਕੋਹ ਨਾ ਪੁੱਛ ਯਾਰ, ਮੰਮੀ ਡਈ ਗੁੱਸੇ ਹੋਣ।
ਕੀ ਆਂਦੇ?
ਉਹ ਪਤਾ ਨਹੀਂ ਯਾਰ ਕੀ ਉਹਨਾਂ ਦੇ ਮਨ ਚ ਆਉਂਦਾ, ਜੇ ਮੈਂ ਘਰ ਰਹਿਣਾ ਵਾਂ ਤੇ ਤਾਂ ਵੀ ਨਹੀਂ ਮੈਨੂੰ ਟਿਕਣ ਦਿੰਦੇ, ਤੇ ਹੁਣ ਮੈਂ ਆਉਣ ਚੱਲਿਆ ਸੀ ਤੇ ਹੁਣ ਤੂੰ ਆਵਾਜ਼ ਮਾਰ ਲਈ।
ਹੁਣ ਸੱਚੀ ਬੜੇ ਚਿੱਟੇ ਆ ਲਵਲੀ।
ਫੋਟੋ ਤੇ ਖਿੱਚ ਇੱਕ।
ਫੋਟੋ ਖਿੱਚਾਂ?
ਲਾ ਲਈ ਸਾਹਮਣੇ ਤੇ।
ਚੱਲ ਖਲੋ ਇੱਥੇ, 3 2 1। ਰੁਕ ਜਾ, ਰੁਕ ਜਾ, ਰੁਕ ਜਾ। 3 2 1, ਓਕੇ। 1।
ਉਹ ਜਿੰਨੀ ਜਲਦੀ ਹੋ ਸਕਦਾ ਵਾ ਘਰ ਗੱਲ ਕਰ ਲਾ।
ਗੱਲ ਕਰਨ ਤੇ ਡਈ ਆ, ਪਰ ਹੁਣ ਕਿਸੇ ਹੌਸਲੇ ਨਾਲ ਹੀ ਕਰੂੰਗੀ, ਹੁਣ ਐਡੀ ਛੇਤੀ ਥੋੜਾ ਹੋ ਸਕਦਾ।
ਯਾਰ, ਏਦਾਂ ਜੇ ਹੌਸਲੇ ਲੈਂਦੀ ਰਹੀ ਨਾ, ਹੌਸਲੇ ਲੈਂਦੀ ਰਹੀ ਤੇ ਮਰੀਦੀ ਰਹੀ ਇੱਥੇ ਹੀ। ਚਲੋ।
ਕਿਹੜੇ ਕੰਮਾਂ?
ਉਹ ਮੈਂ ਕਹਿਣ ਡਿਆ ਵਾਂ, ਜਿੰਨੀ ਜਲਦੀ ਹੁੰਦੀ ਓਨੀ ਜਲਦੀ ਕਰ ਲਾ ਯਾਰ। ਮੇਰੇ ਘਰ ਦੇ ਤੇ ਵਿਆਹ ਦੀਆਂ ਗੱਲਾਂ ਕਰਦੇ ਰਹਿੰਦੇ ਆ। ਆ ਭੰਗੜਾ ਪਾਉਣ ਡਈ ਆ, ਵੇਖ ਲੈ ਸਾਹਮਣੇ।
ਉਹ ਤਾਂ ਪਰੇ ਮੂੰਹ ਕੀਤਾ ਵਾ।
ਹੱਥ ਜੋੜ ਕੇ। ਮੇਰੀ ਗੱਲ ਸੁਣ, ਤੂੰ ਘਰ ਗੱਲ ਕਰ ਲਾ ਹਾਂ ਯਾਰ।
ਘਰੇ ਗੱਲ ਕਰਨ ਤੇ ਡਈ ਆ, ਪਰ ਹੌਸਲੇ ਨਾਲ ਹੀ ਕਰੂੰਗੀ।
1।
ਉਹ ਤਾਂ ਹੀ ਤੇ ਮੈਂ ਕਹਿਣ ਡਿਆ ਵਾਂ, ਜਿੰਨੀ ਜਲਦੀ ਹੁੰਦਾ ਵਾ ਨਾ, ਓਨੀ ਛੇਤੀ।
ਕਿਹਦੇ ਨਾਲ ਲੱਗਾ?
ਹੈਂ?
ਯਾਰ, ਮੈਂ ਆਪਣੀ ਨਹੀਂ ਆ ਕਰਨਾ।
ਅੱਛਾ।
2 1।
ਉਹ ਚੱਲ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਅਸੀਂ ਸੋਚਨੇ ਆ ਕੁਛ।
ਇਹ ਕਿਹਦੇ ਨਾਲ ਲੱਗਾ?
ਤੂੰ ਹੁਣ ਜਿਹੜਾ ਸੂਟ ਦਿੱਤਾ ਜਾ ਵੀ ਵਿਖਾ ਲਿਆ ਫਿਰ ਅੰਦਰ।
ਸੂਟ ਨਹੀਂ ਗਾ। 1।
ਲਵਲੀ, ਇਹ ਕਿਹਦੇ ਨਾਲ ਲੱਗਾ? ਲਵਲੀ।
ਨਹੀਂ, ਮੈਂ ਨਹੀਂ ਹੱਸਿਆ ਭਾਬੀ, ਮੈਂ ਨਹੀਂ ਹੱਸਿਆ।
ਲਵਲੀ, ਇਹ ਕੌਣ ਆ? ਸਤਿ ਸ਼੍ਰੀ ਅਕਾਲ।
ਦੀਦੀ, ਮੈਂ ਨਾ ਲਾਗੇ ਆਈ ਸੀ ਗਵਾਂਢੀਆਂ ਦੇ ਪ੍ਰਾਹੁਣੀ।
ਯਾਰ, ਭਾਬੀ ਨੇ ਵੇਖ ਲਿਆ ਈ, ਉਹ ਕਿਤੇ ਸੁਣ ਨਾ ਲਿਆ ਹੋਏ ਕੁਛ। ਏਦਾਂ ਕਰਨਾ ਵਾ, ਮੰਮੀ ਲਾਗੇ ਗਈ ਆ ਤੇ ਚੱਲ ਫਿਰ।
ਅਸੀਂ ਤੇ ਕੁਝ ਬੋਲੇ ਨਹੀਂ।
ਨਹੀਂ ਨਹੀਂ, ਆਵਾਜ਼ ਆਉਂਦੀ ਆ ਫਿਰ ਕਰ। ਯਾਰ, ਭਾਬੀ ਨੇ ਕਿਤੇ ਵੇਖ ਤੇ ਨਹੀਂ ਲਿਆ ਸਾਨੂੰ ਗੱਲਾਂ ਕਰਦੇ ਆ, ਸੁਣਦੇ ਆ।
ਮੰਮੀ ਜੀ, ਆ ਕੋਈ ਆਇਆ ਸੀ।
ਕੌਣ ਆਇਆ ਵਾ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ। ਪੁੱਤ, ਮੈਂ ਤੈਨੂੰ ਪਛਾਣਿਆ ਨਹੀਂਗਾ।
ਆਂਟੀ ਜੀ, ਮੈਂ ਲਾਗੇ ਦਲਜਿੰਦਰ ਨੀ ਦੀਦੀ?
ਹਾਂਜੀ।
ਉਹਨਾਂ ਘਰੇ ਆਈ ਸੀ।
ਦਲਜਿੰਦਰ ਦੀ ਭੈਣ ਤੇ ਨਹੀਂ? ਪੁੱਤ, ਤੂੰ ਦਲਜਿੰਦਰ ਦੀ ਭੈਣ ਤੇ ਨਹੀਂਗੀ?
ਸਾਰਾ ਤੁਸੀਂ ਦੱਸਣਾ ਵਾ।
ਬੜੇ ਲੁੱਟਣ ਆਈ।
ਤੁਹਾਡੇ ਮੁੰਡੇ ਨੂੰ ਲੁੱਟਣ ਆਈ ਆ।
ਵੀ ਇਹਨਾਂ ਤੇਰਾ ਕੀ ਕਨੈਕਸ਼ਨ ਜਿਹੜਾ ਤੈਨੂੰ ਲਈ ਜਾਂਦਾ?
ਨਹੀਂ ਨਹੀਂ ਯਾਰ, ਤੁਸੀਂ ਇਹਨਾਂ ਸਿਰਫ ਇਹੋ ਗੱਲ ਹੀ ਕਹਿਣੀ ਆ।
ਹੁੰਦਾ ਹੀ ਆ ਵੀ ਨਾਰਮਲ ਜਿੱਦਾਂ ਬੰਦਾ।
ਹਾਂ, ਨਾਰਮਲ ਇਹ ਅੱਲਾ ਭਰਾ ਨਹੀਂ ਟੋਕਰੋ ਨਹੀਂ।
ਗੱਲ ਹੀ ਨਿਬੇੜਤੀ ਆ ਨਾ, ਕੀ ਕਨੈਕਸ਼ਨ ਹੈ?
ਜਿੱਦਾਂ ਕਹਿੰਦੇ ਕਹਿੰਦੇ ਲਿੰਕ ਕੀ ਤੇਰਾ ਦੱਸ ਇੱਥੇ। ਹੁਣ ਸਮਝ ਆ ਗਈ ਨਾ ਤਾਂ ਸਾਰਿਆਂ ਨੂੰ? ਲਵਲੀ, ਉਹ ਤੁਸੀਂ ਮਾਈਕ ਹੀ ਕਰਨਾ ਵਾ, ਭਾਬੀ ਨੂੰ ਤੇ ਰੁਪਿੰਦਰ ਭਾਬੀ ਨੂੰ ਚਾਹੀਦਾ ਵਾ, ਭੈਣ ਜੀ ਨੂੰ ਤੇ ਰੁਪਿੰਦਰ ਭਾਬੀ। ਹੁਣ ਮੇਰੀ ਗੱਲ ਸੁਣੋ ਧਿਆਨ ਨਾਲ, ਤੁਸੀਂ ਆਉਣਾ ਵਾ ਤੇ ਕੁਰਸੀ ਆਪ ਦੇਣੀ ਆ ਭਾਬੀ ਨੂੰ। ਨਹੀਂ ਸੱਚ ਭਾਬੀ, ਤੁਸੀਂ ਆ ਉੱਥੇ ਬਹਿਣਾ ਲਾਈਟ ਲਾ ਕੇ, ਤੇ ਲਵਲੀ ਨੇ ਕੁਰਸੀ ਲੈ ਕੇ ਤੇ ਰਮਨ ਭੈਣ ਜੀ ਦੇ ਸਰਾਣੇ ਬਹਿਣਾ ਇੱਧਰਲੇ ਪਾਸੇ ਹੋ ਕੇ। ਹਾਂ ਮੇਰੇ
ਮੰਮੀ ਜੀ, ਕੋਈ ਆਇਆ ਜੀ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਬਹਿ ਜਾ। ਪੁੱਤ, ਮੈਂ ਤੈਨੂੰ ਪਛਾਣਿਆ ਨਹੀਂਗਾ।
ਆਂਟੀ ਜੀ, ਮੈਂ ਆਹ ਲੱਗੇ ਦੇ ਦਲਜਿੰਦਰ ਦੀ ਨਹੀਂ ਆ, ਉਹਨਾਂ ਦੇ ਘਰ ਆਈ ਹਾਂ।
ਦਲਜਿੰਦਰ ਨਹੀਂ ਨਿਕਲਿਆ। ਮੈਂ ਤਾਂ ਹੀ ਕਿਹਾ, ਮੈਂ ਦਲਜਿੰਦਰ ਨਹੀਂ ਨਿਕਲਿਆ ਤੇਰੇ ਮੂੰਹੋਂ।
ਸਾਰੇ ਸੀਨ ਦਾ ਸੀਨ ਕੱਢ ਕੇ ਸੁੱਟਤਾ ਈ। ਕੱਲ ਇਦਾਂ ਸੀਨ ਨਿਕਲ ਡਿਆ ਸਬਜ਼ੀ ਖਾ ਕੇ ਸਾਰਿਆਂ ਦਾ।
ਸੂ ਸੂ ਲਾਈ।
ਲਵਲੀ ਨੇ ਤਾਂ ਉਦੋਂ ਹੀ ਕਹਿਤਾ ਸੀ।
ਉਂਗਲ ਨੂੰ ਲਪੇਟ ਕੇ ਤੇ ਫੇਰ ਆਉਂ ਕਰਦਾ ਸੀ ਇਹਨੂੰ। ਮੰਮੀ ਜੀ, ਆਇਆ ਸੀ ਕੋਈ।
ਆ ਜਾ ਪੁੱਤ, ਬਹਿ ਜਾ।
ਵੇਖ ਲਾ ਫਿਰ ਹੈ।
ਦੋ ਵਾਰਾਂ ਵੇਲਾ ਸੀਨੇ ਨੇ ਖਰਾਬ ਕੀਤਾ ਵਾ।
ਯਾਰ, ਕੀ ਆ?
ਭੈਣ ਜੀ, ਜਦੋਂ ਕਹਿਣਾ ਆਇਆ ਕੋਈ ਤੇ ਪੁੱਤ ਕੌਣ ਵਾ ਫੇਰ।
ਆਇਆ ਜੇ ਕੋਈ, ਚਲਾਓ।
ਤੇ ਇਦਾਂ ਹੀ ਕਹਿਣਾ ਉਹ ਕਹਿਣਾ।
ਆਹੋ, ਤੇ ਇਦਾਂ ਹੀ ਕਹਿਣਾ, ਹੋਰ ਕਿੱਦਾਂ ਕਹਿਣਾ? ਕੋਈ ਆ ਰਹਾ ਹੈ, ਇਦਾਂ ਕਹਿਣਾ।
ਕੋਈ ਆਇਆ।